ਜੀ ਸਰ, ਪਿੰਡ ਕੁਹਾੜ ਤੋਂ ਕਾਫੀ ਲੰਮਾ ਚਿਰ ਸਮਾਂ ਤੁਸੀਂ ਸਰਪੰਚੀ ਕੀਤੀ ਆ ਔਰ ਜੇ ਗੱਲ ਕਰੀਏ ਰਾਜਨੀਤੀ ਦੀ, ਚੋਣ ਬਿਗਲ ਜਿਹੜਾ ਵੱਜ ਚੁੱਕਾ ਪੂਰੇ ਸਿਖਰਾਂ ਤੇ ਆ।
ਠੀਕ।
ਔਰ ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕਰੀਏ ਤੇ ਹੌਟ ਸੀਟ ਬਣ ਚੁੱਕੀ ਆ। ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੋਟਰਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਸਾਨੂੰ ਆਪਣੀ ਵੋਟ ਦੀ ਕੀਮਤ ਸਭ ਤੋਂ ਪਹਿਲਾਂ ਸਮਝਣੀ ਚਾਹੀਦੀ ਆ। ਇਸ ਕੀਮਤ ਨਾਲ ਅਸੀਂ ਆਪਣਾ ਆਪ ਵੀ ਬਚਾ ਸਕਦੇ ਹਾਂ, ਆਉਣ ਵਾਲੀਆਂ ਪੀੜ੍ਹੀਆਂ ਦਾ ਭਲਾ ਕਰ ਸਕਦੇ ਹਾਂ। ਜੇ ਅਸੀਂ ਵੋਟ ਸੋਚ ਕੇ ਨਹੀਂ ਪਾਉਂਦੇ ਤੇ ਆਪਣੀਆਂ ਪੀੜ੍ਹੀਆਂ ਦੀ ਵੀ ਬਰਬਾਦੀ ਹੁੰਦੀ ਆ ਤੇ ਆਪਣਾ ਭਵਿੱਖ ਵੀ ਸਾਡਾ ਸਾਰਾ ਡਾਰਕ ਹੁੰਦਾ। ਸਾਨੂੰ ਸਾਰਿਆਂ ਨੂੰ ਵੋਟ ਬੜੀ ਸੋਚ ਸਮਝ ਕੇ ਪਾਉਣੀ ਚਾਹੀਦੀ ਆ ਤੇ ਸਾਨੂੰ ਸਮਝ ਲੈਣਾ ਚਾਹੀਦਾ ਵੀ ਪਿੰਡਾਂ ਦੀ ਧੜੇਬੰਦੀ ਤੋਂ ਉੱਪਰ ਉੱਠੀਏ, ਅਸੀਂ ਪੰਜਾਬ ਦੀ ਧੜੇਬੰਦੀ ਤੋਂ ਉੱਪਰ ਉੱਠੀਏ ਤੇ ਸੈਂਟਰ ਸਰਕਾਰ 'ਚ ਕਿਹੜੀ ਸਰਕਾਰ ਅਸੀਂ ਚਾਹੁੰਦੇ ਹਾਂ, ਉਹਦੇ ਸੋਚ ਕੇ ਵੋਟ ਪਾਈਏ। ਉੱਥੇ ਵੋਟ ਪਾਉਣ ਲਈ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ, 10 ਸਾਲ ਮੋਦੀ, ਨਰਿੰਦਰ ਮੋਦੀ ਦਾ ਜਿਹੜਾ ਰਾਜ ਵਾ, ਤੁਸੀਂ ਸਾਰਿਆਂ ਵੇਖ ਲਿਆ। ਜਦੋਂ 15 ਲੱਖ ਰੁਪਈਆ ਉਹਨੇ ਆਖਿਆ ਤੁਹਾਡੇ ਅਕਾਊਂਟ 'ਚ ਆਜੂ ਤੇ 15 ਨਹੀਂ ਆਏ। ਵੀ ਮੇਰੇ ਅਕਾਊਂਟ ਇਕੱਲੇ 'ਚ ਨਹੀਂ ਆਏ, ਤੁਹਾਡਿਆਂ 'ਚ ਵੀ ਨਹੀਂ ਆਏ। ਤੇ ਤੁਹਾਡੀ ਸਾਰਿਆਂ ਨੂੰ ਉਹਨੇ ਹੋਰ ਵੀ ਬਹੁਤ ਸਾਰੇ ਵਾਅਦੇ ਕੀਤੇ ਵੀ 2 ਕਰੋੜ ਨੌਕਰੀ ਹਰ ਸਾਲ ਦਿਆ ਕਰੂੰਗਾ, ਤੇ 10 ਸਾਲਾਂ 'ਚ ਤਾਂ 20 ਕਰੋੜ ਬਣਨੀ ਸੀ, ਤੇ ਉਹਨੇ ਨੌਕਰੀ ਕੋਈ ਨਹੀਂ ਦਿੱਤੀ ਤੇ ਸਾਡੇ ਨੌਜਵਾਨ ਪਰਦੇਸਾਂ 'ਚ ਧੱਕੇ ਖਾਣ ਜਾ ਰਹੇ ਆ। ਉਹ ਵੀ ਮੋਦੀ ਦੀ ਮਿਹਰਬਾਨੀ ਆ ਕਿ ਸਾਡੇ ਲੋਕ ਜਿਹੜੇ ਆ ਬੇਰੁਜ਼ਗਾਰ ਹੋਏ ਆ। ਤੇ ਜਿਹੜੀਆਂ ਚੰਗੀਆਂ ਪਾਲਿਸੀਆਂ ਬਣਾਈਆਂ ਸੀ ਮਨਮੋਹਨ ਸਿੰਘ ਸਰਕਾਰ ਨੇ, ਨਰੇਗਾ ਵਰਗੀਆਂ, ਉਹਨਾਂ ਨੂੰ ਵੀ ਇਹਨੇ ਲਾਗੂ ਨਹੀਂ ਕੀਤਾ, ਤੇ ਜੇ ਦਿੱਤਾ ਤੇ ਉਹ ਪੈਸਾ ਜਿਹੜਾ ਵਾ ਹੇਠਾਂ ਉਹਨਾਂ ਤੱਕ ਪਹੁੰਚਿਆ ਹੀ ਨਹੀਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਆਪਣੀ ਭਲਾਈ ਵਾਸਤੇ, ਆਪਣੀ ਬੱਚਿਆਂ ਦੀ ਭਲਾਈ ਵਾਸਤੇ ਇਹਦੀਆਂ ਬਹਿਕਾਵਿਆਂ 'ਚ ਨਹੀਂ ਆਉਣਾ ਚਾਹੀਦਾ, ਮੋਦੀ ਸਰਕਾਰ ਦਿਆਂ 'ਚ। ਸਾਨੂੰ ਹਮੇਸ਼ਾ ਹੀ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਆਪਣਾ ਭਵਿੱਖ ਉਜਵਲ ਕਰਨ ਲਈ, ਆਪਣਾ ਜੀਵਨ ਬਚਾਉਣ ਲਈ ਤੇ ਟੀਕਿਆਂ ਦੇ ਮਾੜੇ ਪ੍ਰਭਾਵਾਂ ਤੋਂ ਬਚਣ ਲਈ ਇਹੋ ਜਿਹਾ ਸਾਨੂੰ ਪ੍ਰਧਾਨ ਮੰਤਰੀ ਨਹੀਂ ਚਾਹੀਦਾ। ਸਾਰੇ ਦੇਸ਼ ਵਾਸੀ ਇਹਦੇ ਤੇ ਪ੍ਰਣ ਕਰਨ। ਜ਼ਿਲ੍ਹਾ ਗੁਰਦਾਸਪੁਰ ਦੇ ਸਾਰਿਆਂ ਵੋਟਰਾਂ ਨੂੰ ਮੈਂ ਅਪੀਲ ਕਰਨਾ, ਪੁਰਜ਼ੋਰ ਅਪੀਲ ਕਰਨਾ ਕਿ ਤੁਸੀਂ ਸੋਚ ਸਮਝ ਕੇ ਵੋਟ ਪਾਓ ਕਾਂਗਰਸ ਨੂੰ, ਕਿਉਂਕਿ ਦਿੱਲੀ ਵਿੱਚ ਇਸ ਵੇਲੇ ਮੁਕਾਬਲਾ ਕਾਂਗਰਸ ਦਾ ਤੇ ਉਹਦੀਆਂ ਪਾਰਟੀਆਂ ਦਾ ਤੇ ਨਰਿੰਦਰ ਮੋਦੀ ਦਾ ਵਾ। ਹੋਰ ਕਿਸੇ ਨੇ ਉਹਦੇ ਨਾਲ ਘੁਲਣ ਲਈ ਲੀੜੇ ਨਹੀਂ ਲਾਏ।
ਅਕਾਲੀਏ ਜਾਂ ਆਪ ਵਾਲੇ ਦਿੱਲੀ ਖਲੋਤੇ ਹੀ ਨਹੀਂ, ਤੇ ਵੋਟਾਂ ਖਰਾਬ ਕਰਨ ਨੂੰ ਜ਼ਰੂਰ ਖਲੋਤੇ ਆ ਪੰਜਾਬ ਦੇ ਵਿੱਚ, ਤੇ ਉਹ ਲੋਕਾਂ ਦੀਆਂ ਵੋਟਾਂ ਬਰਬਾਦ ਕਰਨਗੇ। ਉਹਨਾਂ ਨੂੰ ਵੋਟ ਪਾਉਣੀ ਇਨਡਾਇਰੈਕਟਲੀ ਨਰਿੰਦਰ ਮੋਦੀ ਦੀ ਮਦਦਗਾਰੀ ਗੱਲ ਹੋ ਜਾਂਦੀ ਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਵਾ ਕਿ ਕੋਈ ਵੀ ਆਪ ਵਾਲਿਆਂ ਨੂੰ ਵੋਟ ਨਾ ਪਾਓ, ਕੋਈ ਅਕਾਲੀਆਂ ਨੂੰ ਵੋਟ ਨਾ ਪਾਓ, ਬੀਜੇਪੀ ਨੂੰ ਤੇ ਤੁਸੀਂ ਪਾਓ ਹੀ ਨਾ। ਸਾਰੀਆਂ ਵੋਟਾਂ ਜਿਹੜੀਆਂ ਨੇ ਏਕਾ ਕਰਕੇ ਕਾਂਗਰਸ ਪਾਰਟੀ ਨੂੰ ਪਾਓ। ਸੁਖਵਿੰਦਰ ਸਿੰਘ ਰੰਧਾਵਾ ਨੂੰ ਗੁਰਦਾਸਪੁਰ ਵਿੱਚ ਵੱਡੀ ਲੀਡ ਨਾਲ ਜਿਤਾਓ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਸਾਡੇ ਬਚਾਅ ਵਾਲਾ ਹੋਵੇ, ਪੰਜਾਬ ਦੇ ਬਚਾਅ ਵਾਲਾ ਹੋਵੇ, ਲੋਕਾਂ ਦਾ ਭਵਿੱਖ ਉਜਵਲ ਹੋਵੇ, ਬੇਰੁਜ਼ਗਾਰੀ ਤੋਂ ਬਚੀਏ ਤੇ ਜਿਹੜੀ ਜ਼ਿਆਦਾ ਮਹਿੰਗਾਈ ਆ ਉਹਦੇ ਤੋਂ ਬਚੀਏ, ਜਿਹੜੀਆਂ ਹੋਰ ਸਾਡੀਆਂ ਜੀਵਨ ਦੀਆਂ ਸਮੱਸਿਆਵਾਂ ਨੇ ਉਹਨਾਂ ਤੋਂ ਬਚੀਏ, ਤੇ ਸਾਨੂੰ ਜਬਰੀ ਕੋਈ ਕਿਸੇ ਤਰ੍ਹਾਂ ਦੀ ਵੀ ਤਸੀਹੇ ਨਾ ਝੱਲਣੇ ਪੈਣ। ਸਾਡੇ ਦੇਸ਼ ਦੇ ਲੋਕਾਂ ਲਈ ਭਵਿੱਖ ਵਿੱਚ ਬਚਣ ਲਈ, ਆਉਣ ਵਾਲਾ ਸਮਾਂ ਚੰਗਾ ਕਰਨ ਲਈ ਇਹ ਇੱਕ ਬਹੁਤ ਵੱਡਾ ਟਾਈਮ ਮਿਲਿਆ ਸਾਨੂੰ। ਅਸੀਂ ਇਹਦੀ ਠੀਕ ਵਰਤੋਂ ਕਰੀਏ। ਜੇ ਅਸੀਂ ਗਲਤ ਵਰਤੋਂ ਕਰਨੇ ਆ ਤੇ ਨਰਿੰਦਰ ਮੋਦੀ ਨੇ ਜਿਵੇਂ ਆਖਿਆ 400 ਤੋਂ ਪਾਰ, 400 ਤੋਂ ਪਾਰ ਸੀਟਾਂ ਉਹ ਰਾਜ ਕਰਨ ਲਈ ਨਹੀਂ ਮੰਗਦਾ, ਉਹ ਮੰਗ ਰਿਹਾ ਸੰਵਿਧਾਨ ਖਤਮ ਕਰਨ ਲਈ, ਉਹ ਮੰਗ ਰਿਹਾ ਡੈਮੋਕ੍ਰੇਸੀ ਖਤਮ ਕਰਨ ਲਈ ਤੇ ਡਿਕਟੇਟਰ ਬਣਨ ਲਈ। ਅਸੀਂ ਉਹਨੂੰ ਡਿਕਟੇਟਰ ਨਾ ਬਣਾ ਬਹੀਏ, ਸਾਡੀਆਂ ਪੀੜ੍ਹੀਆਂ ਨਾ ਬਰਬਾਦ ਹੋ ਜਾਣ। ਤੇ ਸਾਡੀਆਂ ਬਹੁਤ ਸਾਰੀਆਂ ਜਾਤਾਂ ਜਿਹੜੀਆਂ ਨੇ, ਜਿਵੇਂ ਮੁਸਲਿਮ ਭਾਈਚਾਰਾ ਜਿੰਨਾ ਵੀ ਆ, ਜਿਹੜਾ ਈਸਾਈ ਭਾਈਚਾਰਾ ਜਿੰਨਾ ਵੀ ਆ, ਸਿੱਖ ਭਾਈਚਾਰਾ ਜਿੰਨਾ ਵੀ ਆ, ਇਹਨਾਂ ਦਾ ਬਚਾਅ ਇਸੇ ਗੱਲ 'ਚ ਹੀ ਆ ਕਿ ਏਕਤਾ ਕਰਨ, ਵੋਟ ਦੀ ਠੀਕ ਕੀਮਤ ਸਮਝਣ ਤੇ ਸਾਰੇ ਕਾਂਗਰਸ ਨੂੰ ਵੋਟਾਂ ਪਾਉਣ। ਅਕਾਲੀਆਂ ਨੂੰ ਤੇ ਆਪ ਵਾਲਿਆਂ ਨੂੰ ਚਾਹੀਦਾ ਸੀ ਕਿ ਉਹ ਪੰਜਾਬ 'ਚ ਕੋਈ ਵੀ ਕੈਂਡੀਡੇਟ ਖੜਾ ਨਾ ਕਰਦੇ। ਉਹਨਾਂ ਨੂੰ ਜੇ ਨਹੀਂ ਆਪਣਾ ਉਹ ਚਾਹੁੰਦੇ ਵੀ ਅਸੀਂ ਕਾਂਗਰਸ 'ਚ ਨਹੀਂ ਆਉਣਾ, ਨਾ ਆਉਣ, ਘਰ ਬਹਿ ਕੇ ਵੋਟਾਂ ਉਹ ਕਾਂਗਰਸ ਨੂੰ ਪਾ ਦੇਣ, ਉਹ ਆਪ ਵਾਲੇ ਵੀ ਵੋਟਾਂ ਕਾਂਗਰਸ ਨੂੰ ਪਾ ਦੇਣ। ਮੰਨ ਲਓ ਉਹ ਆਂਹਦੇ ਅਸੀਂ ਕਾਂਗਰਸ ਨੂੰ ਵੋਟ ਵੀ ਨਹੀਂ ਪਾਉਣੀ, ਤੇ ਫਿਰ ਉਹਨਾਂ ਲਈ ਬਹੁਤ ਚੰਗਾ ਸੀ ਉਹ ਬਾਈਕਾਟ ਕਰ ਦਿੰਦੇ, ਘਰ ਬੈਠੇ ਰਹਿੰਦੇ ਤੇ ਵੋਟਾਂ ਦਾ ਬਾਈਕਾਟ ਕਰ ਦਿੰਦੇ। ਫੇਰ ਵੀ ਨਰਿੰਦਰ ਮੋਦੀ ਨੂੰ ਇਮੇਜ ਜਿਹੜਾ ਜਾਣਾ ਸੀ ਉਹ ਚੰਗਾ ਜਾਣਾ ਸੀ। ਇਹ ਵੀ ਕੰਮ ਚੰਗਾ ਇਹਨਾਂ ਕੋਲੋਂ ਕੋਈ ਵੀ ਨਹੀਂ ਹੋਇਆ ਦੋਵਾਂ ਪਾਰਟੀਆਂ ਕੋਲ, ਤੇ ਇਹਨਾਂ ਨੇ ਪੰਜਾਬ 'ਚ ਵੀ ਵੋਟਾਂ ਖਰਾਬ ਕਰ ਰਹੇ ਆ। ਅਸੀਂ ਵੋਟਰ ਸਮਝਦਾਰੀ ਤੋਂ ਕੰਮ ਲਈਏ, ਇਹਨਾਂ ਨੂੰ ਵੋਟਾਂ ਘੱਟ ਪਾਈਏ, ਸਾਰੀਆਂ ਵੋਟਾਂ ਏਕਾ ਕਰਕੇ ਕਾਂਗਰਸ ਨੂੰ ਪਾਈਏ, ਸੁਖਵਿੰਦਰ ਸਿੰਘ ਰੰਧਾਵਾ ਸਾਬਕਾ ਮੁੱਖ ਮੰਤਰੀ ਪੰਜਾਬ ਨੂੰ ਜਿਤਾਈਏ ਤੇ ਬਹੁਤ ਵੱਡੀ ਲੀਡ ਨਾਲ ਜਿਤਾਈਏ, ਤਾਂ ਕਿ ਸਾਡਾ ਇਮੇਜ ਗੁਰਦਾਸਪੁਰ ਦਾ ਚੰਗਾ ਬਣੇ, ਆਉਣ ਵਾਲਾ ਭਵਿੱਖ ਚੰਗਾ ਬਣੇ। ਇਹ ਸਮਝਦਾਰ ਨੇ।
ਗੁਰਦਾਸਪੁਰ ਹਲਕੇ ਲਈ ਚੰਗੇ ਪੈਕਟ ਕੋਈ ਲੈ ਕੇ ਆਉਣਗੇ, ਇਹਦਾ ਵਿਕਾਸ ਕਰਨਗੇ। ਅਸੀਂ ਕੰਢੇ 'ਤੇ ਬੈਠੇ ਹਾਂ, ਸਰਹੱਦ 'ਤੇ ਬੈਠੇ ਹਾਂ, ਸਾਡਾ ਸਾਰਿਆਂ ਦਾ ਭਲਾ ਹੋਊਗਾ। ਸੋ ਮੇਰੀ ਅਪੀਲ ਸਾਰੇ ਪ੍ਰਵਾਨ ਕਰੋ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।